ਰਸਤਾ ਤੇ ਇੱਕ ਸੌ ਬਾਰਾਂ ਨੰਬਰ ਤੇ ਪਰਸੋਂ ਦੀ ਗਈ ਹੋਈ ਹੈ ਭਾਈ, ਪਰਚਾ ਕਰੋ ਨਾ। ਉਹ ਤਾਂ ਭਾਈ ਉਹ ਤਾਂ ਪ੍ਰੋਸੈਸ ਵੱਖਰਾ ਹੈ। ਇੱਕ ਘੰਟੇ ਦਾ ਟਾਈਮ ਹੈ ਪ੍ਰਸ਼ਾਸਨ ਕੋਲ, ਸਿਰਫ ਇੱਕ ਘੰਟੇ ਦਾ। ਫਿਰ ਮੇਰਾ ਦਿਮਾਗ ਜਿੱਧਰ ਨੂੰ ਘੁੰਮ ਗਿਆ, ਫਿਰ ਬਾਅਦ ਚ ਪ੍ਰਸ਼ਾਸਨ ਦੋਸ਼ ਨਾ ਦੇਵੇ ਕੀ ਹੋਣਾ। ਮੈਂ ਪਹਿਲਾਂ ਗੱਲ ਕਰਕੇ ਆਇਆ ਸੀ, ਜਾਂ ਅੱਜ ਡਾਕਟਰ ਨਹੀਂ ਜਾਂ ਮੈਂ ਨਹੀਂ, ਇਹ ਗੱਲ ਪੱਲੇ ਪੱਲੇ ਬੰਨ ਲੈ ਪ੍ਰਸ਼ਾਸਨ।
ਸਤਿ ਸ਼੍ਰੀ ਅਕਾਲ ਪੰਜਾਬੀ, ਮੈਂ ਤੁਹਾਡਾ ਆਪਣਾ ਗੁਰਮੁਖ ਸਿੰਘ। ਆਸ ਕਰਦਾ ਸਭ ਠੀਕ ਠਾਕ ਆ। ਅੱਜ ਸਾਡੇ ਨਾਲ ਨੇ ਗੁਰਮਿੰਦਰ ਸਿੰਘ ਪਰਵਾਨਾ ਜੀ, ਜੋ ਕਿ ਆਪਾਂ ਨੂੰ ਪਤਾ ਹੀ ਕਿਸੇ ਵਕਤ। ਬਾਈ ਵਾਹਿਗੁਰੂ ਜੀ ਕਾ ਖਾਲਸਾ, ਬਾਬਾ ਜੀ, ਅੱਜ ਇਕੱਠ ਕੀਤਾ ਵਾ, ਕਿਹਦੇ ਪਿੱਛੇ ਤੇ ਕੀਤਾ ਵਾ ਬਾਈ?
ਵਾਹਿਗੁਰੂ ਜੀ ਕਾ ਖਾਲਸਾ। ਇਹ ਨਾ ਇੱਕ ਬੱਚਾ ਸੀਗਾ ਇੱਥੇ ਐਡਮਿਟ ਸੀ ਇੱਕ ਮਹੀਨਾ ਤੋਂ।
ਹਾਂਜੀ।
ਉਹ ਪਰਿਵਾਰ ਕੋਲੋਂ ਛੇ ਸੱਤ ਲੱਖ ਰੁਪਇਆ, ਪੰਜ ਛੇ ਲੱਖ ਦਾ ਕੈਸ਼ ਵੀ ਲਿਆ ਤੇ ਪਲੱਸ ਪਰਿਵਾਰ ਕੋਲੋਂ ਕਾਰ ਤੋਂ ਵੀ ਜਿਹੜੇ ਪੈਸੇ ਨੇ ਲਏ ਨੇ, ਤੇ ਉਹ ਬੱਚੇ ਦੀ ਡੈਥ ਹੋ ਗਈ। ਪਰਿਵਾਰ ਨੂੰ ਫਿਰ ਬਦਸਲੂਕੀ ਕੀਤੀ ਤੇ ਉਸ ਦਿਨ ਸਾਡੇ ਨਾਲ ਵਾਅਦਾ ਕੀਤਾ ਵੀ ਪੈਸੇ ਵੀ ਦੇ ਕੇ ਤੇ ਕਰ ਵੀ ਹੋਏਗੀ, ਨਾ ਕਰ ਵੀ ਨਾ ਪੈਸੇ। ਤੇ ਉਹਦੇ ਸੰਬੰਧ ਵਿੱਚ ਫਿਰ ਅੱਜ ਇਕੱਠ ਸੀਗਾ, ਇੱਥੇ ਪਰਚਾ ਵੀ ਨਹੀਂ ਹੋਇਆ। ਅੱਜ ਪੁਲਿਸ ਸਟੇਸ਼ਨ ਪਰਚਾ ਕਰ ਰਿਹਾ ਤੇ ਬਾਕੀ ਜਿਹੜੀ ਸਿੱਟ ਬਣ ਰਹੀ ਹੈ ਤਾਂ ਹਸਪਤਾਲ ਜਿਹੜਾ ਪਰਮਾਨੈਂਟ ਬੰਦ ਕਰਾਇਆ ਜਾਏਗਾ। ਉਹਦੇ ਸੰਬੰਧ ਵਿੱਚ ਇੱਕ ਪਰਿਵਾਰ ਕੋਲ ਪੈਸੇ ਵੀ, ਇੱਕ ਕੇਸ ਨਹੀਂ, ਬੜੇ ਕੇਸ ਨੇ ਤੁਹਾਡੇ ਸਾਹਮਣੇ ਆ ਗਏ ਨੇ, ਤੁਸੀਂ ਵੇਖੇ ਹੀ ਨੇ, ਬੜੇ ਬੱਚੇ ਨੇ ਜਿਹੜੇ ਡੈਡ ਹੋ ਗਏ ਨੇ ਤੇ ਲੋਕ, ਗਰੀਬ ਬੰਦਾ ਕੀ ਕਰੇਗਾ? ਉਹਨਾਂ ਗਰੀਬਾਂ ਦੀ ਆਵਾਜ਼ ਨੂੰ ਚੁੱਕਿਆ ਅੱਜ, ਉਹਦੇ ਸੰਬੰਧ ਵਿੱਚ ਇਕੱਠ ਕੀਤਾ ਜੀ।
ਤੇ ਪ੍ਰਸ਼ਾਸਨ ਵੱਲੋਂ ਕਿੰਨਾ ਕੁ ਬਾਬਾ ਜੀ ਤੁਹਾਨੂੰ ਸਾਥ ਦਿੱਤਾ ਗਿਆ?
ਪ੍ਰਸ਼ਾਸਨ ਵੱਲੋਂ ਸਾਥ ਹੁਣ ਦੇਖਦੇ ਹਾਂ ਜੀ, ਸਾਡੇ ਸਾਰੇ ਐਸਐਸ ਸਾਹਿਬ ਆਏ ਨੇ।
ਹਾਂਜੀ।
ਦੇਖਦੇ ਹਾਂ ਜੀ। ਬਾਕੀ ਉਦੋਂ ਵੀ ਅਸੀਂ ਪ੍ਰਸ਼ਾਸਨ ਦੇ ਭਰੋਸੇ ਹੀ ਉਦੋਂ ਧਰਨਾ ਚੁੱਕਿਆ ਸੀ, ਪ੍ਰਸ਼ਾਸਨ ਦੇ ਕਹਿਣ ਤੇ ਚੁੱਕਿਆ ਸੀ, ਪਰ ਉਹ ਜ਼ਿੰਮੇਵਾਰੀ ਪ੍ਰਸ਼ਾਸਨ ਨੇ ਨਿਭਾਈ ਨਹੀਂ ਉਦੋਂ।
ਜੇ ਨਾ ਤੁਹਾਨੂੰ ਪ੍ਰਸ਼ਾਸਨ ਤੇ ਯਕੀਨ ਹੋਇਆ ਤਾਂ ਇਸ ਤੋਂ ਬਾਅਦ ਅਗਲੀ ਰਣਨੀਤੀ ਕੀ ਹੋ ਸਕਦੀ ਹੈ ਵੀ?
ਅਗਲੀ ਰਣਨੀਤੀ ਹੈ ਜੀ, ਜੇ ਨਾ ਹੋਇਆ ਤੇ ਆਹ ਹਾਈਵੇ ਜਾਮ ਹੈ ਜੀ, ਫਿਰ ਅਗਲੀ ਕਾਲ ਦੇਵਾਂਗੇ ਹਾਈਵੇ ਜਾਮ ਕਰਨ।
ਠੀਕ।
ਦਾਖਲ ਕਰਾਇਆ ਜੀ ਮੁੰਡਾ, ਹਫਤਾ ਰੱਖਿਆ ਜੀ, ਹਜ਼ਾਰ ਰੁਪਇਆ ਲੈ ਰਹੇ ਸੀ। ਕਹਿੰਦੇ ਠੀਕ ਹੈ, ਕਰ ਹੋ ਜਾਊਗਾ ਮੁੰਡਾ, ਤੁਸੀਂ ਅਰਦਾਸ ਕਰੋ। ਅਸੀਂ ਬਹੁਤ ਅਰਦਾਸਾਂ ਕਰੀਏ, ਸਭ ਕੁਝ ਕਰੇ, ਕੁਛ ਨਹੀਂ ਪੱਲੇ ਪਿਆ ਜੀ ਸਾਡੇ।
ਫਿਰ ਕੀ ਹੋਇਆ?
ਦੇਖਣ ਵੀ ਨਹੀਂ ਦਿਆ ਜੀ ਸਾਨੂੰ।
ਤੇ ਫਿਰ ਕੀ ਹੋਇਆ ਬੱਚੇ ਦਾ?
ਡੈਥ ਹੋ ਗਈ ਜੀ।
ਹਾਂਜੀ,
ਮਰ ਗਿਆ ਜੀ।
ਬੱਚਾ ਬੱਚਾ ਚੜ੍ਹਾਈ ਕਰ ਗਿਆ ਜੀ। ਵੀਹ ਵੀਹ ਹਜ਼ਾਰ ਦਸ ਦਿਨ ਲੈਂਦਾ ਰਿਹਾ ਪੈਸੇ, ਬੱਚੇ ਨੂੰ ਵੇਖਣ ਵੀ ਨਹੀਂ ਦਿੱਤਾ ਤੇ ਮਾੜਾ ਵੀ ਬੋਲਦਾ ਸੀ, ਤੇ ਵੀਹ ਵੀਹ ਹਜ਼ਾਰ ਰੁਪਈਆ ਦਸ ਦਿਨ ਲੈ ਕੇ, ਡੇਢ ਦੋ ਲੱਖ ਰੁਪਇਆ ਲੈ ਕੇ ਬੱਚੇ ਦੀ ਮੌਤ ਹੋ ਗਈ। ਤੇ ਪਰਿਵਾਰ ਆ ਆ ਲੜਾਈ ਲੜ ਲੂਗਾ ਪਰਿਵਾਰ? ਇਹਨਾਂ ਦੀ ਲੜਾਈ ਆਪਾਂ ਲੜਨ ਵਾਸਤੇ ਬੈਠੇ ਅੱਜ, ਇਹਨਾਂ ਲੋਕਾਂ ਦੀ ਲੜਾਈ। ਅੱਗੇ ਆਓ ਭੈਣ, ਅੱਗੇ ਆਓ, ਤੁਸੀਂ ਦੱਸੋ।
हाँ जी, जिस दिन ये सलेमपुर वाले हैं जी, मेरा मुंडा बाहर आया तो उन्हें मीडिया वाले से कहा भी, उन्हें पूछा भी तेरे साथ भी ऐसा हुआ? उसने कहा हाँ भी मैंने आठ हजार कल भरे, सात हजार आज। तो रात ने बुला लिया भी आज साढ़े पाँच बजे ग्लूकोज लगवा लो आकर ਮੁੰਡੇ के। ਚਲੋ ਆਗੇ ਜੀ ਅਸੀਂ। ਇਹਨੇ ਮੇਰੇ ਮੁੰਡੇ ਤੇ ਇਤਨੀ ਗਾਲਾਂ ਕੱਢੀਆਂ ਜੀ, ਡਾਕਟਰ ਨੇ ਇਤਨੀ ਗੰਦੀ ਗਾਲਾਂ ਕੱਢੀ ਜੀ, ਮਾਰਨ ਵਾਸਤੇ ਆਏ तो मैंने अपना ਮੁੰਡਾ ਬਾਹਰ ਭਜਾ ਦਿਆ। तो ਡਾਕਟਰ ਕਹਿੰਦੇ ਨੇ ਪਕੜੋ ਨੇ, ਥਾਣੇ ਚ ਕਰਾਓ। ਮੇਰਾ ਮੁੰਡਾ, ਮੈंने ਪੈਰ ਵੀ ਪਕੜੇ ਵੀ ਕੋਈ ਨਹੀਂ, ਤੁਸੀਂ ਮੇਰਾ ਮੁੰਡਾ ਪਾਗਲ ਹੈ, ਥੋੜਾ ਸਾ ਉਹ ਨਾ ਕਰੋ ਵੀ ਚਲੋ ਗਲਤੀ ਹੋ ਗਈ ਬੱਚੇ ਤੇ। ਨਹੀਂ ਕਹੀ ਅਸੀਂ ਤਾਂ ਮੁੰਡਾ ਮਾਰਨਾ ਹੀ ਮਾਰਨਾ, ਤੁਸੀਂ ਇੱਕ ਵਾਰ ਮੁੰਡੇ ਨੇ ਬੁਲਾਓ। ਬਹੁਤ ਬੇਇੱਜ਼ਤੀ, ਇਤਨੀ ਬੇਇੱਜ਼ਤੀ ਕਰੀ ਨਾ ਮੇਰੇ ਬੱਚੇ ਕੀ, ਮੈਂ ਕੁਝ ਕਹਿ ਨਹੀਂ ਸਕਦੀ ਜੀ।
ਆ ਆ ਹਾਲਾਤ ਨੇ।
ਚਿਹਰਾ ਮੁੱਖ ਬੁਲਾਰਾ ਪੰਜਾਬ।
ਸਰ, ਅੱਜ ਇੱਥੇ ਧਰਨਾ ਲਾਇਆ
ਡਾਕਟਰ ਦੀ ਗੱਲ ਕੀਤੀ ਜਾਵੇ ਤਾਂ ਵੀ
ਸੋ ਅੱਜ ਇਹ ਭਲੀ ਭਾਂਤੀ ਤਿੰਨ ਚਾਰ ਦਿਨ ਤੋਂ ਤੋਂ ਪ੍ਰੈਸ ਦੇ ਵਿੱਚ ਸਾਰੀ ਗੱਲ ਜਾ ਰਹੀ ਹੈ।
ਲੋਕਾਂ ਦੇ ਨਾਲ ਸ਼ਤਾਬਦੀ ਰਾਜ ਕਰਨਾ ਦਾ ਪੇਸ਼ਾ ਹੈ।
ਇੱਕ ਇੱਕ ਸਾਲ ਦਾ ਨਵਜਾਤ ਬੱਚਾ ਸੀਗਾ, ਸੌਰੀ, ਇੱਕ ਦਿਨ ਦਾ, ਤਾਂ ਉਸ ਨੂੰ ਇਸ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ।
ਲੋਕਾਂ ਤੋਂ ਪੈਸੇ ਦੀ ਲੁੱਟ ਖਸੁੱਟ ਕਰਨੀ, ਇਹ ਵੀ ਇਹਦਾ ਪੇਸ਼ਾ ਹੈ।
ਸੋਲਾਂ ਸਤਾਰਾਂ ਦਿਨ ਉਸ ਪਰਿਵਾਰ ਨੇ ਇਸ ਦੇ ਡਾਕਟਰ ਦੇ ਉੱਤੇ ਪੈਸੇ ਵੀ ਦਿੱਤੇ ਗਏ, ਛੇ ਸੱਤ ਲੱਖ ਰੁਪਈਆ।
ਲੋਕਾਂ ਦੇ ਨਾਲ ਧੱਕਾ ਕਰਨਾ, ਉਹ ਵੀ ਇਹਦਾ ਪੇਸ਼ਾ ਹੈ।
ਉਹ ਆਯੁਸ਼ਮਾਨ ਕਾਰਡ ਤੋਂ ਵੀ ਇਹ ਪੈਸੇ ਕੱਟਦਾ ਰਿਹਾ, ਪਰ ਬੱਚੇ ਦੀ ਹਾਲਤ ਸਹੀ ਨਹੀਂ ਸੀਗੀ।
ਇੱਕ ਨਹੀਂ, ਇੱਥੇ ਮੈਂ ਕਹਿੰਦਾ ਦਸ ਪਰਿਵਾਰ ਉਹ ਆਏ ਨੇ ਜਿਨ੍ਹਾਂ ਪਰਿਵਾਰਾਂ ਦੇ ਛੋਟੇ ਛੋਟੇ ਬੱਚਿਆਂ ਦੀਆਂ ਜਾਨਾਂ ਗਈਆਂ।
ਜਦੋਂ ਹਸਪਤਾਲ ਦੇ ਵਿੱਚ ਡਾਕਟਰ ਨਾਲ ਗੱਲ ਕੀਤੀ ਗਈ, ਤੁਸੀਂ ਬੱਚੇ ਨੂੰ ਰੈਫਰ ਕਰ ਦਿਓ, ਤੈਨੂੰ ਰੈਫਰ ਨਹੀਂ ਕੀਤਾ। ਦੋ ਦਿਨ ਪਹਿਲਾਂ, ਦੋ ਦਿਨ ਬਾਅਦ ਜਦੋਂ ਪਰਿਵਾਰ ਫਿਰ ਇੱਥੇ ਆਉਂਦਾ ਤਾਂ ਰਾਤ ਨੂੰ ਸਾਢੇ ਦਸ ਵਜੇ ਡਾਕਟਰ ਦੇ ਬੋਲ ਹੁੰਦੇ ਆਪਣੇ ਕੰਪਾਊਂਡਰ ਨੂੰ ਕਹਿੰਦਾ ਵੀ ਤੁਸੀਂ ਬੱਚੇ ਨੂੰ ਹੈਂਡਓਵਰ ਕਰ ਦਿਓ, ਬੱਚੇ ਦੀ ਡੈਥ ਹੋ ਗਈ ਹੈ।
ਪਰ ਹੈਰਾਨਗੀ ਦੀ ਗੱਲ ਇਹ ਹੈ ਵੀ ਕੇਸ ਇਸ ਡਾਕਟਰ ਦੇ ਉੱਤੇ ਦਰਜ ਨਹੀਂ।
ਪਰਿਵਾਰ ਰਾਤੀ ਗਿਆਰਾਂ ਵਜੇ ਬੱਚੇ ਨੂੰ ਨਹੀਂ ਇੱਥੋਂ ਲੈ ਕੇ ਗਿਆ। ਸਵੇਰੇ ਜਦੋਂ ਪਰਿਵਾਰ ਇੱਥੇ ਮਿਲਣ ਆਉਂਦਾ ਡਾਕਟਰ ਸਾਹਿਬ ਨੂੰ, ਤੇ ਨਾਲ ਸਾਡੇ ਟੀਮ ਦੇ ਮੈਂਬਰ ਵੀ ਉਹਨਾਂ ਦੇ ਨਾਲ ਆਉਂਦੇ ਆ, ਤਾਂ ਡਾਕਟਰ ਸਾਹਿਬ ਨਾਲ ਬੜੀ ਹੀ ਭੱਦੀ ਸ਼ਬਦਾਵਲੀ ਸਾਡੇ ਜਥੇਬੰਦੀ ਦੇ ਵੀਰਾਂ ਨੂੰ ਤੇ ਪਰਿਵਾਰ ਨੂੰ ਬੋਲੀ ਗਈ।
ਅੱਜ ਦੇ ਇੰਨੀ ਵੱਡੀ ਗਿਣਤੀ ਦੇ ਵਿੱਚ ਆਪਾਂ ਸ਼ਹਿਰਾਂ ਵਿੱਚੋਂ ਸ਼ਹਿਰਾਂ ਵਿੱਚੋਂ ਦੂਰ ਦੁਰਾਡੇ ਤੋਂ ਇੱਥੇ ਪਹੁੰਚੇ
ਤੇ ਇਹ ਮੈਨੂੰ ਤਾਂ ਲੱਗਦਾ ਵੀ ਡਾਕਟਰ ਇਹ ਡਾਕਟਰ ਦਾ ਕੋਈ ਇੱਦਾਂ ਦਾ ਸਟਰਕਚਰ ਹੈ ਨਹੀਂ ਵੀ ਕੋਈ ਡਾਕਟਰ ਦੀ ਕੋਈ ਭਾਸ਼ਾ ਹੋ ਹੀ ਨਹੀਂ ਸਕਦੀ।
ਭਾਈ Parminder Singh parwana
ਜੇ ਕੋਈ ਇੱਦਾਂ ਦੀ ਗੱਲ ਹੋ ਵੀ ਗਈ ਸੀ, ਉਹਨੂੰ ਢੰਗ ਤਰੀਕੇ ਨਾਲ ਮਸਲੇ ਨੂੰ ਸੁਲਝਾਇਆ ਜਾ ਸਕਦਾ ਸੀਗਾ।
ਛੁੱਟੀਆਂ ਇਹਨਾਂ ਨੂੰ ਆਪ ਦੇ ਆਪਾਂ ਸਾਰੇ
ਪਰ ਇਹ ਡਾਕਟਰ ਦੇ ਇੱਕ ਮਿਸਬਿਹੇਵ ਕਰਨ, ਫਿਰ ਉਤੋਂ ਪੁਲਿਸ ਨਾਲ ਇਹਨੇ ਬਹੁਤ ਜ਼ਿਆਦਾ ਮਿਸਬਿਹੇਵ ਕੀਤਾ। ਇਹ ਇੱਕ ਸਾਨੂੰ ਲੱਗਦਾ ਇਹ ਡਾਕਟਰ ਕੋਲੇ ਕੋਈ ਰਾਜਨੀਤਿਕ ਸ਼ਹਿ ਹੈ, ਜਿਸ ਰਾਜਨੀਤਿਕ ਸ਼ਹਿ ਦੇ ਉੱਤੇ ਮੌਕੇ ਤੇ ਡੀਐਸਪੀ ਸਾਹਿਬ ਆਉਂਦੇ ਨੇ, ਕਿਰਪਾਲ ਸਿੰਘ ਜੀ ਸਾਡੇ ਐਸਐਚਓ ਸਾਹਿਬ ਆਉਂਦੇ ਨੇ, ਸਾਡੇ ਜਥੇਬੰਦੀਆਂ ਤੋਂ ਵੀਰ ਆਉਂਦੇ ਆ, ਸਾਡੇ ਭਾਈਚਾਰੇ ਤੋਂ, ਵਿਸ਼ਵ ਸਿੱਖ ਰਾਜਪੂਤ ਭਾਈਚਾਰੇ ਤੋਂ ਵੀਰ ਇੱਥੇ ਆਉਂਦੇ ਨੇ।
ਦੇਖੋ, ਹਮੇਸ਼ਾ ਲੜਦੇ ਨੇ, ਇਹ ਉਹ ਵੀ ਜਾਣਦੇ, ਪਰ ਕੁਝ ਨਾ ਕੁਝ ਸਾਡੇ ਬੰਦੇ ਭਾਵੇਂ ਸਾਡੀ ਜ਼ਿੰਦਗੀ ਦੇ ਵਿੱਚ ਆਪਾਂ ਨਿਰਣਾਇਕ ਬੰਦੇ
ਸਾਰੇ ਨਾਲ ਇਹਨਾਂ ਨੇ ਬੜੀ ਹੀ ਬਦਸਲੂਕੀ ਦੇ ਨਾਲ, ਇੱਥੋਂ ਤੱਕ ਕਿ ਈਵਨ ਰਿਕਾਰਡਡ ਹੈ ਵੀ ਇਹਨੇ ਗਾਲਾਂ ਤੱਕ ਕੱਢੀਆਂ ਗਈਆਂ।
ਕਿ ਜੇ ਅੱਜ ਤਿੰਨ ਚਾਰ
ਫਿਰ ਉਹਦੇ ਰੋਸ ਦੇ ਵਿੱਚ ਇੱਕ ਦਿਨ ਦਾ ਅਸੀਂ ਅਲਟੀਮੇਟਮ ਦਿੱਤਾ ਸੀਗਾ ਪ੍ਰਸ਼ਾਸਨ ਨੂੰ ਵੀ ਤੁਸੀਂ ਇਸ ਤੇ ਬਣਦੀ ਕਾਰਵਾਈ ਕਰੋ ਔਰ ਜੋ ਬੱਚੇ ਦਾ ਇੱਥੇ ਕਤਲ ਹੋਇਆ ਉਹਦੇ ਕਤਲ ਦੇ ਆਧਾਰ ਤੇ ਤੇ ਪਰਚਾ ਦਰਜ ਕੀਤਾ ਜਾਵੇ। ਪਰ ਪ੍ਰਸ਼ਾਸਨ ਵੱਲੋਂ ਇਹਨੂੰ ਕੋਈ ਇੱਦਾਂ ਦਾ ਪਰਚਾ ਨਹੀਂ ਦਰਜ ਕੀਤਾ ਗਿਆ। ਇੱਕ ਪੁਲਿਸ ਨਾਲ ਮਿਸਬਿਹੇਵ ਦਾ ਪਰਚਾ ਸਾਨੂੰ ਪਤਾ ਲੱਗਾ ਇਸ ਪ੍ਰਸ਼ਾਸਨ ਨੇ ਇਹਨਾਂ ਉੱਤੇ ਕਰਤਾ। ਪਰ ਅਸੀਂ ਇਸ ਤੋਂ ਸੰਤੁਸ਼ਟ ਨਹੀਂ ਹੈਗੇ ਜਦੋਂ ਤੱਕ ਇੱਥੇ ਪੂਰੀ ਬਣਦੀ ਕਾਰਵਾਈ ਨਹੀਂ ਹੁੰਦੀ। ਅਸੀਂ ਇੱਥੇ ਸਵੇਰ ਦੇ ਬੈਠੇ ਹੋਏ ਹਾਂ, ਗਿਆਰਾਂ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ ਦਾ ਸਮਾਂ ਇੱਥੇ ਦਿੱਤਾ ਗਿਆ ਵੀ ਜੇ ਕੋਈ ਪ੍ਰਸ਼ਾਸਨ ਇੱਥੇ ਬਣਦੀ ਕਾਰਵਾਈ ਕਰਦਾ ਠੀਕ ਹੈ, ਨਹੀਂ ਤਾਂ ਮਜਬੂਰਨ ਵਾਸਤੇ ਅਸੀਂ ਇੱਕ ਟੀਮ ਗਠਿਤ ਕਰਕੇ ਜੋ ਸਾਡੀ ਜਥੇਬੰਦੀਆਂ ਇੱਥੇ ਕਿਸਾਨੀ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ ਜਾਂ ਸਾਡੇ ਸਮਾਜਿਕ ਜਥੇਬੰਦੀਆਂ ਆਈਆਂ ਨੇ, ਉਹਨਾਂ ਦੀ ਇੱਕ ਟੀਮ ਗਠਿਤ ਕਰਕੇ ਜਿਹੜਾ ਅਗਲਾ ਐਕਸ਼ਨ ਲੈਣਾ ਉਹ ਅਸੀਂ ਲਵਾਂਗੇ। ਜੇ ਸਾਨੂੰ ਲੰਬੇ ਸਮੇਂ ਤੱਕ ਇਹਦਾ ਲੈਣਾ ਜਾਣਾ ਪਿਆ ਅੰਦੋਲਨ ਨੂੰ, ਤਾਂ ਅਸੀਂ ਬਿਲਕੁਲ ਅੰਦੋਲਨ ਅੱਗੇ ਲੈ ਕੇ ਜਾਵਾਂਗੇ।
ਕਰਨੀ ਆ। ਇੱਕ ਘੰਟੇ ਦਾ ਟਾਈਮ ਹੈ ਪ੍ਰਸ਼ਾਸਨ ਕੋਲ, ਸਿਰਫ ਇੱਕ ਘੰਟੇ ਦਾ। ਇੱਕ ਘੰਟੇ ਦੇ ਵਿੱਚ ਪ੍ਰਸ਼ਾਸਨ ਬੱਚੇ ਸ਼ਿਫਟ ਕਰਾ ਲੇ, ਇੱਕ ਘੰਟੇ ਦੇ ਵਿੱਚ ਪ੍ਰਸ਼ਾਸਨ ਜਿਹੜਾ ਇਹਦੇ ਤੇ ਬਣਦੀ ਕਾਰਵਾਈ ਕਰਦੇ। ਇੱਕ ਘੰਟੇ ਤੋਂ ਬਾਅਦ ਫਿਰ ਮੇਰਾ ਦਿਮਾਗ ਜਿੱਧਰ ਨੂੰ ਘੁੰਮ ਗਿਆ, ਫਿਰ ਬਾਅਦ ਚ ਪ੍ਰਸ਼ਾਸਨ ਦੋਸ਼ ਨਾ ਦੇਵੇ ਕੀ ਹੋਣਾ। ਮੈਂ ਪਹਿਲਾਂ ਗੱਲ ਕਰਕੇ ਆਇਆ ਸੀ, ਜਾਂ ਅੱਜ ਡਾਕਟਰ ਨਹੀਂ ਜਾਂ ਮੈਂ ਨਹੀਂ, ਇਹ ਗੱਲ ਪੱਲੇ ਪੱਲੇ ਬੰਨ ਲੈ ਪ੍ਰਸ਼ਾਸਨ। ਦਰਖਾਸਤਾਂ ਦਰਖਾਸਤਾਂ ਬਾਈ ਜੀ, ਦਰਖਾਸਤਾਂ ਤੇ ਇੱਕ ਸੌ ਬਾਰਾਂ ਨੰਬਰ ਤੇ ਪਰਸੋਂ ਦੀ ਗਈ ਹੋਈ ਹੈ, ਪਰਸੋਂ ਦੀ ਗਈ ਹੋਈ ਦਰਖਾਸਤ।
ਇੱਕ ਸੌ ਬਾਰਾਂ ਨੰਬਰ ਤੇ ਕੰਪਲੇਂਟ
ਕੰਪਲੇਂਟ ਤਾਂ ਪਰਸੋਂ ਦੀ ਗਈ ਹੋਈ ਹੈ ਬਾਈ। ਕਿੰਨਾ ਦੇ ਵੇਟ
ਕਿੰਨਾ ਚਿਰ ਦੱਸੋ ਸਰ, ਟਾਈਮ ਦੱਸੋ।
ਅੱਧਾ ਘੰਟਾ ਵੇਟ ਕਰੋ, ਅੱਧਾ ਘੰਟਾ,
ਅੱਧਾ ਘੰਟਾ।
ਅੱਧਾ ਘੰਟਾ ਵੇਟ ਸਰ।
ਅੱਧਾ ਘੰਟਾ
ਜਿੰਨੇ ਵੀਰ ਆਏ ਨੇ, ਸਾਰੇ ਚਾਲੇ ਪਾ ਲਓ ਗਗਨ ਚੌਂਕ ਨੂੰ।
ਬਾਈ ਜੀ, ਪਰਚਾ ਕਰੋ ਨਾ, ਉਹ ਤਾਂ ਬਾਈ ਉਹ ਤਾਂ ਪ੍ਰੋਸੈਸ ਵੱਖਰਾ ਹੈ, ਉਹ ਤਾਂ ਕਿਹੜੀ ਕਮੇਟੀ ਬਣਾਣੀ, ਟੀਮ ਇਹਦਾ, ਸਾਡਾ ਪਰਚਾ ਤਾਂ ਕਰੋ ਨਾ।
ਸੋ ਦੋ ਚਾਰ ਮਿੰਟ ਦੇ ਵਿੱਚ ਹੀ ਆਪਾਂ ਗਗਨ ਚੌਂਕ ਜਾ ਕੇ ਨੈਸ਼ਨਲ ਹਾਈਵੇ ਬੰਦ ਕਰ ਦੇਣਾ। ਜਿਸ ਕਿਸੇ ਨੇ ਵੀ ਗੱਲ ਰੱਖਣੀ, ਉੱਥੇ ਆ ਕੇ ਆਪਣੀ ਰੱਖ ਸਕਦਾ ਹੈ।
ਸਰ, ਪਰਸੋਂ ਲੈ ਕੇ ਗਏ ਸੀ, ਉਸ ਉਸ ਟਾਈਮ ਹੀ ਛੱਡਤਾ, ਆਣ ਕੇ ਫੇਰ ਦੁਬਾਰਾ ਉਹਨੇ ਇੱਥੇ ਆਣ ਕੇ ਗਾਲਾਂ ਕੱਢੀਆਂ ਨੇ।
ਬਾਬਾ ਜੀ, ਛੱਡੋ ਜਰਾ।
ਕੀ ਹੈ ਕੀ?
ਬੋਲੇ ਸੋਨਿਹਾਲ।